ਸਰਪ੍ਰਾਈਜ਼ ਇਹਦਾ ਵਾ ਕੁਝ ਰਿਲੇਟਡ ਕੋ ਸਰਪ੍ਰਾਈਜ਼ ਵਾ। ਚੁੱਕ
ਸਾਰਿਆਂ ਨੂੰ ਲਿਆ ਦਿੰਦੇ ਆ ਤੇ
ਆਏ GUESS ਮਾਰੋ ਤੁਸੀਂ। ਉਹ ਜਿੱਦਣ ਵੀ ਲਈ ਨਾ ਬਾਪੂ ਨੂੰ ਬਣਾ ਗੱਡੀ 'ਚ ਮੈਂ ਨਾ ਵੇ। ਮੁੰਡੇ ਕਹਿੰਦੇ ਤਾਸ਼ ਖੇਡ।
ਘੈਂਟ ਘੈਂਟ ਬੰਦੇ ਸਾਨੂੰ ਫੋਲੋ ਕਰਦੇ, ਸਾਲੀ ਫੁੱਦੂ ਆ ਮੰਡੀਰ ਜਿਹੜੀ ਹੇਟ ਕਰਦੇ।
ਜੀ ਕੀ ਹਾਲ ਚਾਲ ਮਿੱਤਰੋ, ਸਾਰੇ ਜਣੇ ਕਾਇਮ ਜੀ?
ਤੇਰਾ ਭਲਾ ਜੇ।
ਮੈਂ ਨਾ ਓਕੇ ਰਿਪੋਰਟ ਆ। ਮੌਸਮ ਅੱਜ ਦਾ ਤੁਸੀਂ ਮੌਸਮ ਮੌਸਮ ਚੈੱਕ ਕਰਕੇ ਵੇਖ ਸਕਦੇ ਜੇ ਤੁਸੀਂ ਵੀ ਕਿੱਡੀ ਮੈਂ ਨਾ ਰੱਬ ਨੇ ਐਂਡ ਕਰਾਤੀ।
ਇਹਦਾ ਵੀਡੀਓ 'ਚ ਨਹੀਂ ਆਉਂਦਾ।
ਅੱਜ ਦੇ ਵਲੌਗ 'ਚ ਸਰਪ੍ਰਾਈਜ਼ ਆ ਇੱਕ।
ਉਹ ਮਾਮਾ
ਅੱਜ ਮਿੱਤਰੋ ਇੱਕ ਸਰਪ੍ਰਾਈਜ਼ ਆ, ਤੁਹਾਨੂੰ ਥੰਬਨੇਲ ਤੋਂ ਪਤਾ ਲੱਗ ਜੂਗਾ।
ਜੇ ਮਿਲਿਆ ਤੇ ਇਦਾਂ ਖਲੋਤਾ ਰਹੇ ਬਸ।
ਥੰਬਨੇਲ ਤੁਹਾਨੂੰ ਪਤਾ ਲੱਗ ਜਾਣਾ ਕੀ ਸਰਪ੍ਰਾਈਜ਼ ਆ, ਪਰ ਥੋੜਾ ਜਿਹਾ ਸਰਪ੍ਰਾਈਜ਼ ਹੈਗਾ, ਚਿਰ ਬਾਅਦ ਆਉਣਾ ਤੇ ਤੁਸੀਂ ਵਲੌਗ ਨਾਲ ਜੁੜੇ ਰਹੋ, ਤੁਹਾਨੂੰ ਆਪੇ ਪਤਾ ਲੱਗ ਜਾਣਾ ਕੀ ਸਰਪ੍ਰਾਈਜ਼ ਆ।
ਮੀਂਹ ਆ ਗਿਆ ਮੁੰਡਿਆ, ਮੈਂ ਮੱਥੇ ਛਿੱਟ ਵੱਜੀ ਆ।
ਮੀਂਹ ਮੱਥੇ ਤੇ ਛਿੱਟ ਦੇ।
ਚੱਲੀਏ ਫਿਰ ਪਵਾਂਗੇ।
ਇਹ ਸਰਪ੍ਰਾਈਜ਼ ਇਹਦਾ ਵਾ ਕੁਝ ਇਹਦੇ ਰਿਲੇਟਡ ਕੋ ਸਰਪ੍ਰਾਈਜ਼ ਵਾ ਤੇ
ਚੱਲੀਏ ਖਾ ਲਈ ਕੋ, ਪਹਿਲੋਂ ਖਾ ਕੇ ਆਈਏ ਕੋਹ।
ਆਏ ਓਏ ਗੁਲਾਬ ਸਿੱਧੂ ਲੱਗਣ ਡਿਆ ਯਾਰ ਮਾਮਾ ਸੱਚੀ।
ਆ ਦੁਰਗਾ ਰੰਗੀਲਾ
ਇਹ ਵੀ ਸੋਹਣਾ ਮੁੰਡਾ ਲੱਗਣ ਡਿਆ। ਬਹੁਤੇ ਨਜ਼ਾਰੇ ਗੁਰੂਆ।
ਲੈ ਅੱਜ ਮੈਂ ਜਹਾਜ਼ ਬਣਾ ਕੇ
ਯਾ ਜਾਸ਼
ਦੂਜਾ ਬਣਾ ਕੇ ਦਈ ਨਾ ਮੰਮਾ, ਜਿਹੜਾ ਆਪਣੇ ਆਪ ਉੱਡ
ਹੈਲੀਕਾਪਟਰ
ਐਰੋਪਲੇਨ ਬਣਾ ਕੇ ਦੇਣ ਲੱਗਾ ਇਹ ਮੁੰਡਾ।
ਜਾਂਦਾ ਵਾ।
ਓਏ ਐਰੋਪਲੇਨ ਮਾਮਾ, ਐਰੋਪਲੇਨ ਤੇਰਾ ਭੇਜ ਜਾਣਾ ਹੁਣੇ, ਫਿਰ ਕੀ ਕਰੇਗਾ?
ਮੰਮਾ, ਜੇ ਉੱਪਰ ਬਹਿ ਕੇ ਬਣਾਉਣਾ ਨਾ, ਚਾਟ ਬੰਬ ਲੈ ਕੇ ਆਇਆ ਕਰ।
ਲੜਾਕਾ ਬਣਾਵਾਂਗੇ, ਦੂਸਰਾ ਹੀ ਨਾਰਮਲ ਹੀ।
ਲੜਨ ਵਾਲਾ ਤਾਂ ਨਹੀਂ ਬਣਾਉਣਾ
ਗੋਲੀਆਂ ਚਾਹੀਦੀਆਂ ਵਿੱਚ।
ਤੇ ਓਕੇ ਰਿਪੋਰਟ ਮੁੰਡਾ ਗੁਰੂਆ। ਮੌਸਮ ਵੇਖੋ ਕਿੱਡਾ ਜ਼ਹਿਰੀਲਾ ਆਇਆ ਏ। ਆਏ ਓਏ ਲੱਭਣੀ ਇਹੋ ਜਿਹੀ ਕੋਈ ਚੀਜ਼ ਕੁੜੀ ਆ ਵੀ। ਬਾਰਿਸ਼ ਆ ਗਈ ਰੇ। ਆਏ ਓਏ ਮੀਂਹ ਆ ਗਿਆ ਏ ਮੁੰਡਿਓ, ਸਰਪ੍ਰਾਈਜ਼ ਕੈਂਸਲ ਹੋਣ ਵਾਲਾ ਏ। ਸਰਪ੍ਰਾਈਜ਼ ਰਹਿ ਗਿਆ ਰਾਹ ਜੀ। ਰੱਬ ਚਾਹੁੰਦਾ
ਪ੍ਰੀਤ ਨੇ ਵੇਖ ਕਿੱਦਾਂ ਕੁੜੀ ਉਹਨੇ ਤਿਆਰੀ ਕੀਤੀ।
ਤਿਆਰੀ ਮਾਮਾ ਵੇਖ
ਸਰਪ੍ਰਾਈਜ਼ ਨਹੀਂ ਰਹਿਣ ਦਿੰਦੇ ਦੋਸਤਾ।
ਇੱਧਰ ਇਹ ਚੁੱਕ ਚੁੱਕ ਸਾਰਾ ਕੁਝ ਰੱਖਿਆ ਵਾ ਤਿਆਰ ਕਰਕੇ।
ਇਹ ਸਾਹ
ਆ ਗਏ ਗਾਇਸ ਤਰਨ ਤਾਰਨ ਆ ਗਏ। ਕੋਈ ਸਰਪ੍ਰਾਈਜ਼ ਵੀਰ ਦਾ ਪੈ ਗਿਆ ਭਾਰੀ, ਕੰਮ ਹੋ ਗਿਆ ਖਰਾਬ। ਚੱਕਰ ਹੋਰ ਨਹੀਂ ਕੋਈ, ਉਹ ਵੀਰ ਦਾ ਕੰਨ ਜਿਹਾ ਥੋੜਾ ਖਰਾਬ ਹੋਇਆ ਤੇ ਉਹਦੀ ਅਪਾਇੰਟਮੈਂਟ ਸੀ ਵੀਰ ਦੀ ਢਾਈ ਵਜੇ ਦੀ, ਉੱਧਰ ਆਏ ਵੇਹਨੇ ਆ ਡਾਕਟਰ ਤਾਂ ਨਹੀਂ ਚਲ ਗਿਆ ਕਿਤੇ।
ਇਹਦੀ ਇਹਦੀ ਫੋਟੋ ਰਹੀ।
ਮੁੜ ਕੇ ਸਰਪ੍ਰਾਈਜ਼ ਤੁਹਾਨੂੰ ਦੇਣਾ ਜੇ, ਨਾਲ ਜੁੜੇ ਰਹੋ ਬਸ।
ਤੇ ਫੈਨ
ਬਹੁਤ ਹੀ ਭੀੜ ਕੁੜੀ ਆ ਵੀ ਭੈਣ। ਚਾਹ ਪੀਣ ਨੂੰ ਜੀ ਕਰਨ ਦਿਆ ਮੁੰਡੇ ਦਾ, ਕਹਿੰਦਾ ਚਾਹ ਪੀਣੀ ਚਾਹ ਏ। ਉਹ ਦੀਦੀ ਨੂੰ ਰਾਹ ਨਹੀਂ ਦੇਣ ਦਿਆ ਕੋਈ।
ਡਿਫੈਂਡਰ ਦਾ ਨਿਆਣਾ,
ਮਿੰਨੀ ਡਿਫੈਂਡਰ
ਡਿਫੈਂਡਰ ਦਾ ਪੋਤਰਾ
ਆਏ ਓਏ ਇੱਥੇ ਰੱਖ ਚੁੱਪ ਰਹਾ।
ਤੂੰ ਬਣਾ ਗਿਆ ਨੀ।
ਹਾਂਜੀ ਮਾਤਾ ਜੀ,
ਚਾਹ ਬਣਾ ਦਵਾਂ ਮਾਮਾ ਮਾਤਾ ਜੀ ਡੋਗਲਾ ਘੈਂਟ ਜੀ ਕਰਕੇ ਕੋ।
ਪਾ ਗਏ red tape, red tape, Adidas red tape. ਪੂਰੇ ਮੈਂ ਨਾ ਰਿਚਨੈਸ ਆਈ ਪਈ ਅੱਜ, ਪਰ ਡਾਊਨ ਟੂ ਅਰਥ ਰਹਿਣਾ ਚਾਹੀਦਾ ਕਹਿੰਦੇ ਚਾਹ, ਪਰ ਅਸੀਂ ਸਵਾਦ ਹੀ ਬੱਲੇ ਮਾਤਾ ਜੀ।
ਨਹੀਂ ਨਹੀਂ, ਮੈਨੂੰ ਸਵਾਦ ਹੀ ਆ ਲੱਗਦਾ ਕੰਮ।
ਓਏ ਹੋਏ,
ਬਹੁਤਾ ਘੈਂਟ ਕੰਮ ਆ।
ਓਕੇ, ਬਹੁਤ ਜ਼ਿਆਦਾ। ਜ਼ਰੂਰੀ ਨਹੀਂ ਕਿ ਬੰਦਿਆਂ ਨੂੰ ਕੈਫਿਆਂ 'ਚ ਹੀ ਖਾਣਾ ਚਾਹੀਦਾ, ਇਹੋ ਜਿਹੀਆਂ ਜਗ੍ਹਾ ਤੇ ਆ ਕੇ ਵੀ ਕਈ ਵਾਰੀ ਬੰਦੇ ਨੂੰ ਉਹੋ ਜਿਹਾ ਸਵਾਦ ਮਿਲ ਜਾਂਦਾ ਵਾ।
ਹੈਲੋ
ਕੀ ਆਪਾਂ ਨੂੰ ਐਡਾ ਔਰਾ ਬਣਾਉਣ ਪਏ ਆ ਆਪਾਂ ਵੀ ਆਪਾਂ ਆਪਣੀ ਉਹ ਵਾਲੀ ਲਾਈਫ ਹੀ ਭੁੱਲ ਜਾਈਏ ਵੀ ਆਪਾਂ ਇਦਾਂ ਦੇ ਵੀ ਹੁੰਦੇ।
ਹੈਲੋ, ਆਵਾਜ਼ ਨਹੀਂ ਆ?
ਆ ਜਾਓ ਚੋਬਰੋ।
ਆਹੋ, ਜਾਣੇ ਰਾਹ ਜਾਣੇ, ਮੈਂ ਤਾਂ
ਬਹੁਤਾ
ਉਹਨੇ ਮਾਰਿਆ ਪ੍ਰੈਸ਼ਰ ਜਿਹਾ ਪਿੱਛੇ ਉਹਨੇ ਡਾਕਟਰ ਨੇ।
ਹਾਂ ਪਰਦਾ ਪਾੜ ਗਏ ਮਿੱਤਰੋ ਸਾਡੇ ਬੰਦੇ ਦਾ ਇੱਕ ਦਾ। ਹੋਰ ਪਹਿਲਾਂ ਪੰਗੇ ਛੇਕ ਪਰਦੇ ਛੇਕ ਹੋ ਗਿਆ।
ਛੇਕ ਹੋਇਆ, ਪਰਦਾ ਪਾਟਾ, ਪਰਦੇ 'ਚ ਛੇਕ ਹੋ ਗਿਆ। ਉਹਨੇ ਨਿੱਕੇ ਜਿਹੇ ਕੈਮਰੇ 'ਚ ਪਹਿਲਾਂ ਇਹਦੇ ਵਿੱਚ, ਨਿੱਕੇ ਜਿਹੇ ਕੈਮਰੇ ਵਿੱਚ ਪਾਇਆ ਉਹਨੇ।
ਪੁੱਛ ਗਈਏ ਵੀਰ ਕੀ ਗੱਲ
ਕੀ ਪ੍ਰੋਬਲਮ ਕੀ ਆ
ਉਹਨੇ ਤਿੰਨ ਹੀ ਬਾਰ ਹੋਣੀ ਜਾ ਕੇ।
ਤੇਰੇ ਵੱਡੇ ਵਲੋਗਰ ਦੀ?
ਆਏ ਓਏ।
ਚੱਲੀਏ ਤੇ ਸਹੀ ਆ ਤੇ ਚੱਲੀਏ।
ਚਲੋ
ਉਹ ਨਹੀਂ ਦਾ ਗਰੀਬ ਨੂੰ ਦੇ ਦੇ ਮਮਾ, ਕੀ ਪਤਾ ਸੀ ਕਾਹਦੇ ਲਈ ਗਾਲਾਂ ਕੱਢ ਗਿਆ।
ਸਟੀਲ ਦਾ ਗਲਾਸ ਹੈਗਾ ਭਾਈ।
ਵੀਰ ਦਾ ਯਾਰ ਪਰਦਾ ਪਾੜ ਗਿਆ ਕੰਨ ਦਾ ਵਿਚਾਰੇ ਦਾ,
ਉਹ ਛੇਕ ਹੋਇਆ ਪਰਦਾ ਉਹਦਾ ਭਾਰੀ ਜਾਨਾ ਮੰਮਾ, ਗਰੀਬ ਦਾ ਸੁਣਦਾ ਵਾ ਜਿਹੜਾ ਪਰਦਾ
ਛੇਕ ਹੋਇਆ ਸੱਚ ਕੰਨ 'ਚ।
ਉਹਨੂੰ
ਰੁਮਾਲ ਦੇਈ ਯਾਰ ਗਗਨ।
ਪਾਟਾ ਵਿੱਚ।
ਵੀ ਆਂਦੇ ਆ।
ਵਾਹਿਗੁਰੂ ਵਾਹਿਗੁਰੂ।
ਸਾਰਿਆਂ ਨੂੰ ਲੈ ਦਿੰਦੇ ਆ ਤੇ ਫੋਨ ਅੱਜ।
ਆਏ ਨਾ ਨਾ ਨਜ਼ਰ ਨਾ ਲਵਾ ਦਿਓ ਵੀਰੇ।
ਨਜ਼ਰ ਨਹੀਂ ਲੱਗਦੀ, ਇਹ ਚੱਲ ਜਾਣੇ ਬਸ ਦਸ ਪੰਦਰਾਂ ਮਿੰਟਾਂ ਦੀ ਖੇਡ ਬਸ।
ਬਸ ਇਹ ਸਰ ਹਾਂਜੀ
ਐਨੂ
ਹਾਂ,
ਹਾਂਜੀ ਇਹ ਸਰਪ੍ਰਾਈਜ਼ ਸੂਨ ਆ ਬੇਬੀ।
ਯੈਸ।
ਉਹਨੂੰ ਲੱਗ ਹੀ ਗਿਆ ਹੋਣਾ ਪਤਾ ਪਰ
ਲੱਗ ਹੀ ਗਿਆ ਤੁਹਾਨੂੰ ਲਗਭਗ ਅੱਧਾ ਅੱਧਾ ਕਿਤੇ ਪਤਾ ਲੱਗ ਗਿਆ ਨਾ ਤੁਹਾਨੂੰ ਵੀ ਕੀ ਮਾਹੌਲ ਬਣ ਜੇ ਲੱਗਾ ਵਾ ਅੱਜ।
ਉਹ ਨਹੀਂ ਵੀਰ, ਮੇਰੀ ਨਹੀਂ ਕਿਰਪਾ, ਵਾਹਿਗੁਰੂ ਦੀ ਹੈ,
ਕਿਰਪਾ ਕਿਰਪਾ ਵੀਰ ਦੀ ਕਰ,
ਇਹ ਵੀਰ ਦੇ ਥੋੜੇ ਥੋੜਾ ਜਿਹਾ ਪ੍ਰੋਬਲਮ ਸੀ।
ਥੋੜਾ ਜਿਹਾ ਪ੍ਰੋਬਲਮ ਹੀ ਨਹੀਂ ਤੇ ਵੀਰ ਨੇ
ਬਾਬਾ ਦੀਪ ਸਿੰਘ ਦੀ।
ਹਾਂ, ਬਸ ਬਸ, ਆਹ ਚੀਜ਼, ਆਹ ਜਿਹੜੀ ਚੀਜ਼ ਤੂੰ ਬੋਲਤੀ ਅੱਜ ਆ ਲਾਈਨਾਂ 'ਚ, ਇਹ ਹੁਣ ਪੈਸੇ ਉਹਨੇ ਕੀ ਆਪਣੇ ਨੇ ਉਥੋਂ ਸੁਨਿਆਰੇ ਤੋਂ ਬਲਖਾ ਕੇ ਖੜਨੀ ਯਾਰ, ਤੇ ਦੋ ਤਿੰਨ ਲਾਈਨਾਂ ਉਥੇ
ਕਿਰਪਾ ਸਹੀ ਗੱਲ ਸ਼ਹੀਦਾਂ ਸਿੰਘਾਂ ਦੀ। ਹੂੰ ਹਾਂਜੀ
ਪਲੇਟ ਲੈ ਕੇ
ਸਹੀ ਗੱਲ ਹੈ, ਨਹੀਂ ਇਹਦੀ ਕਿਰਪਾ ਦਾ।
ਮੈਂ ਨਾ ਪੂਰੀ।
ਬਾਬੇ ਦੀ ਕਿਰਪਾ ਫੇਰ ਹੀ ਹੁੰਦੇ ਸਾਰੇ ਘਰ।
ਜਾਂ ਨਵਾਂ ਮਰਨ ਮਰਨਾ ਦਾ ਆਹੀ ਹੋ
ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ। ਇਹਦੇ ਆਏ ਫੁੱਫੜ ਘਰੇ ਬਾਜ ਦੇ। ਸਤਿ ਸ਼੍ਰੀ ਅਕਾਲ ਜੀ। ਪਿੰਡ ਦਾ ਨਾਂ ਕੀ ਓਏ? ਪਿੰਡਰੀ। ਪਿੰਡਰੀ ਤੋਂ ਗਾੜੀ ਆ। ਪੀ ਗਏ ਮੇਰੇ ਵੀਰੋ ਚਾਹ ਪਾਣੀ, ਹੁਣ ਆਪਾਂ ਲੱਗੇ ਆਂ ਤਿਆਰੀ ਖਿੱਚਣ।
ਓਏ, ਰਾਹ ਪਤਾ ਆਪਾਂ ਨੂੰ ਵੀਰੇ?
ਹੁਣੀ ਬਹੁਤ ਹੀ ਦੂਰੋਂ ਆਏ ਗੁਰੂ, ਆਏ ਭੁਲੱਥ ਤੋਂ ਆਏ ਸਪੈਸ਼ਲੀ ਇਹ ਜਿਹੜਾ ਸਰਪ੍ਰਾਈਜ਼ ਹੀ ਉਹਦੇ ਲਈ।
ਭੁਲੱਥ ਤੋਂ।
ਯਾਰ ਇਹ ਚੱਕਰ ਆ ਵੀ ਕੰਨ ਦੀ ਯਾਰ ਵੀਰ ਦਾ ਨਾ ਬਹੁਤ ਕੰਮ ਖਰਾਬ ਹੋ ਗਿਆ ਵਿਚਾਰੇ ਦਾ, ਇਧਰਲੇ ਕੰਨ 'ਚ ਪਰਦੇ ਛੇਕ ਹੋ ਗਿਆ। ਤੁਹਾਨੂੰ ਕਿਹਾ ਸੀ ਨਾ ਸਰਪ੍ਰਾਈਜ਼ ਦੇਣਾ ਵਾ, ਉਹਦੇ ਲਈ ਆਪਾਂ ਤਿਆਰ ਹੋਣ ਡਏ ਆ। ਜੇ ਇੱਥੋਂ ਤੱਕ ਵਲੋਗ ਨਾਲ ਜੁੜੇ ਰਹੇ ਤੇ ਗਾੜੀ ਵੀ ਜੁੜ ਜਿਓ, ਇੱਥੇ ਕਿਹੜਾ ਕੋਈ ਚੱਕਰ ਆ।
ਅਰੇ ਹਾਂ ਬੋਲ।
ਚੱਲ ਚੱਲ ਫਿਰ ਆਪਾਂ ਫੂਫਰ ਜੀ ਨਾਲ ਬੈਠ ਜਾਤੇ। ਇੱਥੇ ਰੱਖ, ਇਹੋ ਜਿਹਾ ਪਲਟਾ ਦਿੰਦਾ ਹੁੰਦਾ ਸੀ ਉਦਾਂ ਹੀ। ਆਇਆ ਚਾਬੀ ਤੇਰੇ ਤੋਂ ਆਡੇ ਤੋਂ ਨਹੀਂ ਹੈਗੀ।
ਉਹਨਾਂ ਦਾ ਹੀ ਆ। ਹਾਂਜੀ,
ਕੋਈ ਨਹੀਂ, ਉਹਨਾਂ ਨਹੀਂ ਆਉਣਾ, ਆਪਾਂ ਹੀ ਜਾਣਾ ਤਿੰਨਾਂ ਨੇ।
ਇਹ ਕਿੱਥੇ ਜੇ?
ਇੱਥੋਂ ਤੱਕ ਪਹੁੰਚ ਗਏ ਮੇਰੇ ਵੀਰਿਓ। ਗੈਸ ਮਾਰੋ ਤੁਸੀਂ ਵੀ ਕਿੱਦਾਂ ਵਾ, ਕੀ ਮਾਹੌਲ ਆ। ਔਰ ਇੰਨਾ ਕੁ ਤੁਹਾਨੂੰ ਦੱਸ ਦਿੰਨੇ ਕੀ ਸੀਨ ਆ, ਬਾਕੀ ਪਤਾ ਤੇ ਲੱਗ ਹੀ ਜਾਣਾ। ਤੁਸੀਂ ਕਿਹੜਾ ਕਿਤੇ ਕੱਚੇ ਕੂਲੇ ਜਾਂ ਜਵਾਕ ਜੇ।
ਚੂਚੇ ਜੋ
ਇੰਟੀਰੀਅਰ ਇਹਦਾ ਵੀ ਨਹੀਂ ਮਾੜਾ ਜਾਣ ਹਾਲੇ ਤੇ ਗੱਡੀ ਦੇ ਸਿਲੈਕਟ। ਦੱਸ ਦਈਏ ਮੁੰਡਿਆਂ ਨੂੰ, ਬੰਦਿਆਂ ਨੂੰ ਦੱਸ ਦਈਏ, ਆਹ ਬੰਦੇ ਨੇ ਲੈਣੀ ਜੇ ਗੱਡੀ। ਫਾਈਨਲੀ ਸਰਪ੍ਰਾਈਜ਼ ਰਿਵੀਲ ਹੋ ਗਿਆ।
ਤੈਨੂੰ ਨਾਲ ਨੂੰ ਕੋ ਪਤਾ ਹੀ ਆ ਸੀ ਯਾਰ।
ਮਾਮਾ, ਇਹਦਾ ਕਲਰ ਚੇਂਜ ਹੁੰਦਾ ਵਾ, ਸੱਚੀ ਗੱਲ ਵਾ।
ਇੰਟੀਰੀਅਰ ਸਹੀ ਇਹਦਾ, ਜਮਦਾਰ ਆ ਗੱਡੀ, ਜਮਦਾਰ ਆ ਪੂਰੀ
ਉਹ ਸਾਲਿਆ ਨਹੀਂ ਹੈ ਸਹੀ ਉਦਾਂ।
ਲੈ
ਮੈਂ ਕਿਤੇ ਜਾਉਂਦੀ ਆ ਨਾ।
ਪੂਰੀ ਜਮਦਾਰ।
ਇੱਧਰ ਦੇਖੋ ਮਾਮਾ, ਕਿੱਡੀ ਵਧੀਆ ਵਾ।
ਦਾਲੇ ਗੱਡੀ ਸਿਲੈਕਟ ਦਿਆ ਜੇ ਕਰਨ, ਇਹਨੇ ਕਿਹੜੀ ਗੱਡੀ ਸਿਲੈਕਟ ਕਰਦਾ ਏ।
ਸ਼ੀਸ਼ਾ ਨੂੰ ਵੀ
ਆ ਤਿੰਨ ਲੱਖ ਤੀਹ ਹਜ਼ਾਰ ਦੀ ਆਈ ਟੈਨ ਏ।
ਸਹੀ ਨਹੀਂ ਹੈਗੀ, ਪੰਦਰ ਮਾਡਲ ਕਿੰਨਾ
ਪਰ ਇੱਕ ਗੱਲ ਹੈਗੀ, ਸਵਿਫਟ ਗੱਡੀ ਨਾਲ ਦੀ ਰੀਸ ਨਹੀਂ ਹੈਗੀ ਇਹਨੂੰ।
ਉਹ ਜਾਣ ਸ਼ਾਂਤੀ ਨਾਲ, ਸੁਭਾਅ ਨਾਲ, ਠੰਡੇ ਸੁਭਾਅ ਨਾਲ ਲੈਣੀ ਗੱਡੀ ਆਪਾਂ, ਕਾਹਲੀ ਨਹੀਂ ਕਰਨੀ ਆਪਾਂ।
ਮੇਰੀ ਗੱਲ ਸੁਣ ਗੁਰਭੇਜ ਵੀਰ, ਆਪ ਦੱਸੋ ਵੀ ਸਵਿਫਟ ਗੱਡੀ ਨਾਲ ਦੀ ਰੀਸ ਹੈਗੀ ਏ?
ਉਹਦੇ ਵੀਰੇ ਅੰਦਰੋਂ ਲੈਦਰ
ਨਹੀਂ ਹੈਗੀ,
ਸਦਾ ਬਾਹਰ ਗੱਡੀ ਆ ਨਾ।
ਉਹ ਲੈਦਰ ਤੇ ਉਹ ਤੇ ਉੱਤੇ
ਪਰ ਨਹੀਂ, ਗੱਡੀ ਨਹੀਂ ਨਾ ਸਹੀ ਹੈਗੀ ਉਹ।
ਮੇਰੀ ਗੱਲ ਸੁਣ, ਤੈਨੂੰ ਦਿੱਲੀ ਨੰਬਰ ਨਾਲ ਕੀ ਚੱਕਰ ਆ?
ਸਾਲ ਇੱਕ ਦੀ ਗੱਲ ਆ ਬਸ।
ਦਿੱਲੀ ਨੰਬਰ ਨਾਲ, ਦਿੱਲੀ ਨੰਬਰ ਨਹੀਂ ਸਹੀ ਲੱਗਦਾ।
ਨਾ, ਦਿੱਲੀ ਨੰਬਰ ਉਹ ਆਂਦੇ ਪੰਜਾਬ ਨੰਬਰ ਕਰਾ ਕੇ ਦੇਵਾਂਗੇ।
ਹਰਿਆਣਾ ਨੰਬਰ। ਬੰਦੇ ਦਾ ਮਨ ਆਇਆ ਸਵਿਫਟ ਬਲੈਕ ਤੇ, ਉਹਦਾ ਮੇਰੇ ਹਿਸਾਬ ਨਾਲ ਮਨ ਸਵਿਫਟ ਬਲੈਕ ਤੇ ਆਇਆ ਹੀ।
ਉਹ ਨਹੀਂ, ਉਹ ਗੰਦੀ ਵੀ ਖੜੀ ਉਖੜੀ ਪਈ
ਉਤਰੇ ਐਕਸ਼ਨ ਵੇ ਫਰੇਮ ਢਿੱਲੋਂ ਲੱਗਣ ਦਿਆ ਵੀਰ। ਓਏ ਆ ਵੇ ਆ ਬਾਅਦ ਚ ਪੋਲੋ।
ਇਹ ਕਹਿੰਦੇ ਫੜਕੀ
ਨਹੀਂ
ਇਹ ਵੇਖੀ ਆ,
ਇਹ ਮਮਾ ਪੈਸੇ ਬੜੇ ਮੰਗਦਾ ਤੇ।
ਮਾਮਾ,
ਤੇਰਾਂ ਲੱਖ ਮੰਗਦਾ ਆ।
ਉਹ ਤੇਰੀ ਬਹੁਤ ਹੀ ਸੋਹਣੀ।
ਹੌਲੀ ਹੌਲੀ ਕਰਕੇ ਸਾਰੇ ਗੱਡੀਆਂ ਵਾਲੇ ਕਰਦੇ ਨੇ।
ਸਾਡੇ ਵਾਲੀ ਤਾਂ ਨਹੀਂ ਪਏ ਇੱਥੇ ਪਏ। ਆਪਣੇ ਵਾਲੀ ਕਿਹੜੀ ਆ ਜਿਹਦੀ ਤੂੰ ਫੋਟੋ ਲਵਾਈ ਆ?
ਆਹ ਵੇਖ ਕੇ ਗਏ ਜਿਹੜੀ,
ਆ ਮਿੱਤਰੋ, ਅਸੀਂ ਆਹ ਵੇਖ ਕੇ ਗਏ ਜੇ ਗੱਡੀ ਤੇ, ਉਹ ਵੀ ਨਹੀਂ ਮਾੜੀ।
ਆਹ ਵੇਖ ਕੇ ਗਏ ਮਾਮਾ। ਇੱਧਰ ਪੁਸ਼ ਬਟਨ ਸਟਾਰਟ, ਅੰਦਰ ਇੰਟੀਰੀਅਰ ਵੀ ਕਿੱਡਾ ਸਾਫ।
ਪੁਸ਼ ਬਟਨ ਆ। ਸਹੀ ਗੱਲ ਓਏ।
ਹਾਂ,
ਆਹ ਗੱਡੀ ਓ
ਹੌਲੀ ਹੌਲੀ ਕਰਕੇ ਨਾ ਆਪਾਂ ਸਾਰੇ ਗੱਡੀਆਂ ਵਾਲੇ ਕਰਦੇ ਨੇ।
ਆਹ, ਪਰ ਗੱਡੀ ਘੈਂਟ ਈ ਓ। ਗੱਡੀ ਆਪਾਂ ਸਾਰੇ ਗੱਡੀਆਂ ਵਾਲੇ ਕਰਦੇ ਨੇ ਜਾਣ।
ਮੈਂ ਅਸੀਂ ਭਰਾਵਾ ਉਦਣ
ਤਿੰਨ ਲੱਖ ਇਹ ਇਹਦੇ ਕਿੰਨੇ ਕਹਿਣ ਦਿਆ ਆ?
ਇਹਦੇ ਐਵੇਂ ਕੋਈ ਨਾ ਦੱਸਾਂਗੇ।
ਆ ਸ਼ੌਂਕੀਆ ਗੱਡੀ ਜਾਣ ਆੜੀ ਫੋਰਡ ਫੀਗੋ ਗੱਡੀ। ਇਹ ਥੋੜੀ ਸ਼ੌਂਕੀਆ ਟੱਚ ਚ ਆ ਜਾਂਦੀ ਹੈ ਨਾ ਜੀਤੋਂ।
ਮੈਂ ਯਾਰ ਵੇਖ ਕੇ ਜਾਈਏ ਯਾਰ।
ਇਹਦਾ ਵੇਖ ਇੰਟੀਰੀਅਰ, ਇਹਦੀਆਂ ਸੀਟਾਂ ਵੇਖ, ਸੀਟਾਂ ਸ਼ੂਟਾਂ ਨੇ ਇਹਦੀਆਂ ਏਡੀਆਂ ਕਾਮਯਾਬ ਹੈ, ਪਰ ਬਹਿ ਕੇ ਫੀਲ ਆਉਂਦਾ ਹੀ ਇਹ ਚ।
ਨਹੀਂ ਯਾਰ, ਇੱਕ ਸਾਲਾ
ਬਹਿ ਬਹਿ ਕੇ ਵੇਖ, ਇਹ ਚ ਬਹਿ ਕੇ ਵੇਖੀ ਤੈਨੂੰ ਫੀਲਿੰਗ ਜੀ ਆ ਜਾਣੀ।
ਪਰ ਨਹੀਂ ਮਾਮਾ, ਉਹ
ਉੱਚੀ ਜੀ ਆ ਨਾ ਇਹਦਾ, ਚੌੜੀ ਜੀ ਸਾਲੀ, ਚੌੜੀ ਜੀ, ਜਿੱਦਾਂ ਐਂ ਲੱਗਦਾ ਡੱਡੂ ਜਾਂਦਾ।
ਅੰਦਰੋਂ ਖੁੱਲੀ ਆ।
ਉਹ ਤੈਨੂੰ ਸੋਹਣੀ ਲੱਗਣ ਦੀ ਆ ਯਾਰ।
ਉਹ ਯਾਰ ਬਾਜ ਇਹਦੀ ਗੱਲ ਕਰ ਤੂੰ, ਇਹਦੀ ਗੱਲ ਕਰ ਜਿਹੜੀ
ਇਹਨੂੰ ਮੇਰੀ ਗੱਲ ਸੁਣ, ਇਹਨੂੰ ਵੀਲ ਪੈ ਗਿਆ ਨਾ, ਇਹਦੇ ਨਾਲ ਦੀ ਗੱਡੀ ਨਹੀਂ ਕੋਈ ਹੋਣੀ। ਨਾਲੇ ਹੈਗੀ ਪੁਸ਼, ਨਾਲੇ ਹੈਗੀ ਪੁਸ਼ ਬਟਨ ਆ, ਨਾਲੇ ਹੈਗੀ ਪੁਸ਼ ਬਟਨ ਆ ਜਾਣ।
ਇਹੋ ਹੀ ਲੈਣੀ ਆਪਾਂ। ਉਦੋਂ ਇਹਦੀ ਗੱਲ ਹੀ ਕਰਕੇ ਗਏ ਆ। ਇਹ ਪੁਸ਼ ਬਟਨ ਮਾਰ।
ਫਾਈਨਲੀ ਮਿੱਤਰੋ, ਥੋੜੀ ਬਹੁਤ ਤੇ ਸਲਾਹ ਬਣੀ ਆਂਦੀ ਵੀ ਇੱਥੇ ਅੱਖ ਆਈ ਮੁੰਡਿਆਂ ਦੀ ਤੇ ਗ੍ਰੈਂਡ ਆਈ ਟੈਨ ਸਪੋਰਟਸ ਸਪੋਰਟਸ।
ਆ ਫੌਜੀ ਨੂੰ ਚਾਬੀ ਦੇ ਕੇ ਆਈ ਯਾਰ।
ਗੱਡੀਆਂ ਦੇ ਵਾਧੂ ਆ, ਪਰ ਜਿਹੜੀ ਚੀਜ਼ ਮੁੰਡੇ ਨੂੰ ਪਸੰਦ ਆਈ ਉਹ ਹੈਗੀ ਆ ਪੁਸ਼ ਬਟਨ ਦਾ।
ਹੈਲੋ,
ਹਾਂਜੀ ਭਾਜੀ, ਲਈ ਜਾਂਦੇ ਜੇ ਫੀਲ। ਆਹ ਚੀਜ਼ ਮੁੰਡੇ ਨੂੰ ਪਸੰਦ ਆ ਗਈ, ਪੁਸ਼ ਬਟਨ।
ਆਹ ਲੈਣੀ ਆ, ਜੋ ਮਰਜ਼ੀ ਹੋ ਜੇ, ਇਹ ਦਵਾਉਣੀ ਇਹਨੂੰ ਬਾਹਰ, ਜੋ ਮਰਜ਼ੀ ਹੋ ਜੇ।
ਹੋਰ ਨਹੀਂ ਕੋਈ ਚੱਕਰ। ਆਹ ਚੈਨ ਵੇਚ ਕੇ ਤੇ ਆਪਾਂ ਵੀ ਇੱਕ ਖੜੀਏ।
ਆਪਣੇ ਬੰਦਿਆਂ ਦੇ ਦੋ ਬੰਦਿਆਂ ਤੋਂ ਹੁਣ ਗੱਡੀ ਆ ਗਈ ਆ।
ਤੂੰ ਲੈਣੀ ਲੈ ਲਾਂਗੇ ਹੌਲੀ ਹੌਲੀ ਕਰਕੇ।
ਮੈਂ ਨਾ ਰੱਬ ਸੁੱਖ ਰੱਖੇ, ਰੱਬ ਸੁੱਖ ਰੱਖੇ, ਸਾਰੇ ਬੰਦਿਆਂ ਤੋਂ ਗੱਡੀ ਹੋਵੇ ਯਾਰ, ਸਾਰੇ ਮਿਹਨਤ ਕਰਨ, ਤਰੱਕੀ ਕਰਨ, ਆਪੋ ਆਪਣੀਆਂ ਮੰਜ਼ਿਲਾਂ ਤੇ ਪੁੱਜਣ ਤੇ ਆਪਣੇ ਘਰਦਿਆਂ ਨੂੰ ਸੁਖੀ ਕਰਨ। ਜੋ ਬੰਦੇ ਦੀ ਪਹਿਲੀ ਗੱਡੀ ਹੁੰਦੀ ਨਾ ਜ਼ਿੰਦਗੀ 'ਚ, ਉਹ ਬੰਦੇ ਦੀ ਪਹਿਲੀ ਗੱਡੀ ਹੁੰਦੀ ਜਿਹੜਾ ਬੰਦਾ ਆਪਣੀ ਮਿਹਨਤ ਕਰਕੇ ਲੈਂਦਾ। ਇੱਕ ਹਿਸਾਬ ਦੀ ਉਹਦੀ ਪਹਿਲੀ ਗੱਡੀ ਆ, ਉਹਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਵੀ ਮੈਂ ਆਪਣੀ ਮਿਹਨਤ ਨਾਲ ਗੱਡੀ ਲਈ ਆ।
ਮਾੜਾ ਅੰਕਲ ਜੀ ਮੋਟਰਸਾਈਕਲ ਪਿੱਛੇ ਕਰ।
ਜਿੱਦਾਂ ਕਿੱਦਾਂ ਵੀ ਆ, ਜਾਜ ਭਾਵੇਂ ਇਹਨੂੰ ਘੱਟ ਹੀ ਆ ਪਰ ਲੱਗਾ ਸ਼ੁਰੂ ਕਰਨ। ਏ ਚੱਲ ਵੀ ਸ਼ੇਰਾ, ਆਵਾਜ਼ ਜ਼ਿਆਦੀ ਦੇਣ ਦੀ। ਓਏ ਆ ਖੋਲੀ ਕਿੱਥੇ ਆ?
ਉਹਦੇ ਉਹਦੇ ਸ਼ੀਸ਼ੇ
ਰੋਜਾ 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 ਰੋਜਾ। ਇਹਦਾ ਬੜਾ ਕੀ ਹਿਸਾਬ ਆ, ਇੱਕੋ ਵਾਰੀ ਬਟਨ ਨੱਪ ਕੇ ਠਾਂ ਜਾਣਾ ਵਾ।
ਤੇ ਉਹਦਾ
ਆਵਾਜ਼ ਨਹੀਂ ਸਹੀ। ਉਹ ਰੇਸ ਤੋਂ ਪੈਰ ਚੁੱਕਾ ਆਵੇ, ਔਖਾ ਨਾ ਮਾੜਾ। ਕੀ ਨੁਕਸ ਕੀ ਹੋਊਗਾ ਇਹ ਚ?
ਜੈਕਟਰੀ ਆਵਾਜ਼ ਕਰੀ ਜਾਣ ਡਿਆ, ਧੂੰਆਂ ਮਾਰੀ ਜਾਂਦੀ ਗੱਡੀ।
ਮੈਂ ਮਾਰੀ ਆਵਾਜ਼ ਨਹੀਂ ਆਉਂਦੀ, ਧਿਆਨ ਤੋਂ ਵੀ ਆਇਓ ਮਰਾਇਆ।
ਤੇ ਮਾਰ ਲਈਏ ਇੱਕ ਵਾਰੀ ਉੱਤਰ ਕੇ ਵੇਖ ਕੇ ਕੀ ਬਣਦਿਆ। ਵਾਹਿਗੁਰੂ ਸੁੱਖ ਰੱਖੇ।
ਚਲੇ ਫੋਨ ਕੱਢ ਕੇ ਦੇ ਤਾ।
ਫੋਨ ਨਿਕਲ ਗਿਆ ਯਾ ਉਤੋਂ ਗੁਰੂਆ।
ਮੈਂ ਸਾਰਾ ਦਿਨ ਕੋਈ ਰੱਖਦਾ ਜਾ।
ਰੋਂਦ ਨਹੀਂ ਨਾ ਗੁਰਭੇਜ ਵੀਰ, ਪਤਾ ਲੱਗਣ ਦਿਆ ਜ਼ਿਆਦਾ ਵੀ ਜਿੱਦਾਂ ਝਟਕਿਆ ਦੀ ਆਵਾਜ਼ ਆਉਂਦੀ ਨਾ ਯਾਰ। ਇਹ ਪਲਾ ਕੀ ਚੱਕਰ ਆ ਜਾਣ, ਇਹ ਗੱਡੀ ਦਾ ਹੈਗਾ ਇੰਟੀਰੀਅਰ ਸਾਫ਼, ਨਾਲੇ ਹੈਗੀ ਪੁਸ਼ ਬਟਨ ਆ। ਆਪਾਂ ਨੂੰ ਹੋਰ ਨਹੀਂ ਕੋਈ ਚੱਕਰ, ਆਪਾਂ ਨੂੰ ਗੱਡੀ ਚਾਹੀਦੀ ਸਾਫ਼ ਤੇ ਥੋੜੀ ਵਧੀਆ ਚੱਲਣ ਵਾਲੀ।
ਬੰਦ ਹੋ ਗਈ।
ਖੜਾ ਬਈ, ਬੰਦ ਹੋ ਗਈ। ਕੀ ਕਰਨ ਦੀ? ਸਹੀ ਆ, ਸਹੀ ਆ।
ਕੀ ਜਾਂਦਾ ਸੀ ਓਏ?
ਅਲਟੋ ਲੱਗਾ ਹੈ ਵੀਰ। ਆਹ ਹਾਏ ਉਹ ਤੇਰੀ ਉਹ ਪਾ
ਉਹ ਜਾਣਦੇ ਸਾਂ। ਓਏ ਉਹਨੂੰ ਨੀ ਲੈ ਆਇਆ ਉਹਨੇ ਪਸ਼ੂ ਕੰਮੇ ਨੂੰ।
ਆ ਆਟੋਮੈਟਿਕ ਸਾਰੀ। ਇਹ ਕਿਹੜਾ ਮਾਡਲ ਹੋਊਗਾ ਅਲਟੋ ਦਾ ਓਏ?
ਦੋ ਹਜ਼ਾਰ ਅਠਾਰਾਂ।
ਭੈਣ ਦੀ ਆ, ਆਟੋਮੈਟਿਕ ਸਾਰੀ ਅਲਟੋ ਜੀ। ਉਹ ਆਡੇ ਆ, ਸਾਡੇ ਵਾਲਾ ਚੋਬਰ ਚਲਾਈ ਜਾਂਦਾ ਏ ਗੱਡੀ।
ਨਹੀਂ, ਉਹ ਤੋਂ ਚਲਾਈ ਉਹ ਸਹੀ ਹੈ।
ਮੈਂ ਜਾਣ ਤੈਨੂੰ ਦੱਸਦਾ, ਗੱਡੀ ਚੱਲਦੀ ਸਹੀ। ਉਰੇ ਆ ਕਰ ਭਈ, ਚੱਲਦੀ ਚੱਲਣ ਨਾਲੋਂ ਨਹੀਂ ਕੋਈ ਦਿੱਕਤ।
ਚੱਲਣ ਨੂੰ ਨਹੀਂ ਕੋਈ ਪ੍ਰੋਬਲਮ ਹੈ।
ਬਸ ਇਹ ਆ ਵੀ ਜਿੱਦਾਂ ਇਹ ਗੱਡੀ ਦੀ ਬੜਾ ਕੀ ਪ੍ਰੋਬਲਮ ਆਉਣੀ ਆ।
ਆਵਾਜ਼ ਤੇ ਆ ਵੀ ਕਰਨੀ ਪਈ ਆ।
ਦੀ ਗੱਲ ਸੁਣ, ਉਹਨੂੰ ਕਹ ਜਿੱਦਣ ਕੰਪਰੈਸ਼ਰ ਵਾਲਾ ਵੀਰ ਆਊਗਾ ਤੇ ਅਸੀਂ ਫੇਰ ਆ ਜਾਂਗੇ, ਸਹੀ ਕਰਾ ਜਾਂਗੇ।
ਉਹ ਤੇ ਆਂਦਾ ਹੁਣੇ ਕਰਾ ਦੇਣਾ ਬਹੁਤ ਨਾਲ।
ਤੇ ਕਰਾ ਦੋ ਉਹਨੂੰ ਕਹਿ ਫਿਰ, ਉਹਨੂੰ ਕਹਿ ਪਰ
ਸਾਨੂੰ ਜਾਣ ਦੋ ਫਿਰ, ਸਾਨੂੰ ਜਾਣ ਦੋ।
ਉਹ ਹਾਂ
ਜੀ ਐਂ
ਆਪਣਾ ਨਰਾਇਣ ਵੀਰ ਲੱਗਾ ਲੱਗਾ ਗੱਡੀ ਲੈਣ। ਇਹ ਤੋਂ ਬਹੁਤ ਪੈਸਾ ਆ ਗਿਆ ਇੱਕੋ ਦਮ ਹੀ ਨਾ, ਇੰਨੇ ਨਾ ਰਿਚ ਪਰਸਨ ਬਣ ਗਿਆ। ਉਹ ਕਾਰ ਬਾਜ਼ਾਰ ਆਪਾਂ ਆਏ ਛੱਡ ਉਹ ਰੇਟ ਨਾ
ਉਹ ਜੇ ਨਾ ਪਸੰਦ ਆਈ ਕਿਸੇ ਪਾਸੇ ਤੇ ਫਿਰ ਆਪਾਂ ਦਿੱਲੀ ਨੂੰ ਕੂਚ ਕਰ ਦੇਣਾ।
ਆ ਹੁਣੇ ਦਿੱਲੀ ਨੂੰ ਕੂਚ ਕਰ ਦੇਣਾ। ਉਹ ਬੰਦੇ ਦਾ ਟੋਕਾ ਬੜਾ ਹੀ, ਗੱਲ ਹੋਰ ਨਹੀਂ ਗਏ, ਉਹਨੇ ਇੱਕ ਰੇਟ ਵੀ ਨਹੀਂ ਘਟਾਇਆ। ਅਗਲੇ ਕਾਰ ਬਾਜ਼ਾਰ ਆ ਗਏ ਆਪਾਂ, ਮਾਝਾ ਕਾਰ ਬਾਜ਼ਾਰ ਰਈਆ। ਉਹ ਬਾ ਜਾਂਦਾ ਹੁਣੇ ਦਿੱਲੀ ਨੂੰ ਖਿੱਚ ਤੋਂ ਨਹੀਂ ਦੇਖ, ਦਿੱਲੀੋਂ ਲੈ ਆਉਨੇ ਗੱਡੀ ਹੁਣੇ। ਵੇਖ ਲਓ, ਉਹ ਆਂਦਾ ਦਿੱਲੀ ਜਾਣਾ।
ਅਗਲੇ ਕਾਰ ਨਿਊ ਡਾਇਮੰਡ ਕਾਰ ਬਾਜ਼ਾਰ ਚ ਆ ਗਏ ਆਪਾਂ, ਅਗਲੇ ਬੰਨੇ ਆ ਗਏ ਜੇ। ਮੁੰਡਿਆਂ ਨੂੰ ਕਹਿੰਦੇ ਗੱਡੀ ਨਹੀਂ ਪਸੰਦ ਆਉਂਦੀ, ਕਰੀਏ ਤੇ ਕਰੀਏ ਕੀ, ਵੱਧ ਪੈਸੇ ਖਰਚਣੇ ਨਹੀਂ, ਘੱਟ ਪੈਸੇ ਜਾਣ ਨਹੀਂ ਦੇਣੇ ਵਿਅਰਥ। ਰੀਝ ਮਿੱਤਰੋ, ਜਿੱਦਣ ਵੀ ਲਈ ਨਾ ਬਾਪੂ ਨੂੰ ਭਾਉਣਾ ਗੱਡੀ 'ਚ ਮੈਂ ਨਾ ਵੇਖਿਓ ਭੈਣ। ਇੱਧਰਲੇ ਬੰਨੇ ਡੈਡੀ, ਪਿੱਛੇ ਮਾਤਾ ਤੇ ਇੱਥੇ ਮੈਂ। ਬਹੁਤ ਜ਼ਿਆਦਾ ਰੀਝ ਆ ਇਹ ਗੱਡੀ ਦੀ ਗੁਰੂਆ, ਸੋਹਣੀ ਬੜੀ ਲੱਗਦੀ ਇਹਦੇ। ਅਕਸਰ ਢਿੱਡ ਦੇ ਨਾਲ ਹੀ ਲੱਗਾ ਵਾ, ਭੁੱਖ ਤੇ ਲੱਗ ਹੀ ਜਾਂਦੀ ਆ।
ਐਸਾ ਨਾ
ਗੱਡੀ ਤੇ ਕੋਈ ਪਸੰਦ ਨਹੀਂ ਆਈ ਤੇ ਮੁੰਡਿਆਂ ਨੂੰ ਭੁੱਖ ਗਈ ਅਲੱਗ। ਹਾਂਜੀ ਮੁੰਡਿਓ,
ਚਾਹ ਪੀਣੀ ਅਸੀਂ ਜੀ, ਇਹ ਪੀਣੀ।
ਚਾਹ ਕੇ ਰੋਟੀ?
ਕੀ ਕੀ ਬਣਾਉਣਾ ਹੀ ਨਹੀਂ।
ਚੱਲ ਕੋਈ ਨਹੀਂ ਸਬਜੀ ਯਾਰ।
ਆਹ ਕੌਣ ਆ? ਆਹ ਬੰਦਾ ਕੌਣ ਆ?
ਇਹ ਤੋਂ ਵੀ ਰੇੜਾ ਸਿੱਖਿਆ ਜੀ।
ਉਸਤਾਦ, ਕੀ ਸਿੱਖਿਆ ਤੂੰ? ਫੁੱਦੂ ਬਣਾਉਣ ਲੋਕਾਂ ਨੂੰ ਹੈ?
ਓਏ ਆਰੇ ਬਣ ਗਈ ਨਾ ਗੱਲ ਓਏ, ਸਬਜੀ ਕਿਹੜੀ? ਪਨੀਰ। ਗੱਡੀ ਦੇ ਯਾਰ ਹਲੇ ਤੱਕ ਨਹੀਂ ਬਣੀ ਜੇ ਗੱਲ। ਗੱਡੀ ਦਾ ਇਦਾਂ ਵੀ ਹਾਲੇ ਨਾ ਥੋੜਾ ਬਾਈਟ ਆਫ ਆਊਟ ਹੁੰਦਾ ਕੰਮ, ਬਾਈਟ ਬਾਈਟ ਵੀ ਪੂਰਾ ਥੋੜਾ ਹਿਸਾਬ ਜਿਹਾ ਲਾਉਂਦੇ ਆ।
ਬਜਟ ਤੇ ਕਰਨਾ ਨਹੀਂ ਪੈਣਾ ਤੈਨੂੰ।
ਗੱਡੀ ਲੈਣੀ ਆ, ਮਾੜੀ ਮੋਟੀ ਗੱਲ ਥੋੜੀ ਵੀ ਸਾਰੇ ਬੰਨੇ ਬੰਦੇ ਨੂੰ ਵੇਖ ਕੇ ਚੱਲਣਾ ਪੈਂਦਾ ਆ। ਤੇ ਹੁਣ ਆਪਾਂ ਦੋ ਤਿੰਨ ਕਾਰ ਬਾਜ਼ਾਰ ਹੋਰ ਵੀ ਗਏ ਵੇਖਣ ਮਾਹੌਲ ਚਾਲ ਤੇ, ਪਰ ਉੱਥੇ ਗੱਡੀ ਆਪਾਂ ਨੂੰ ਉਹ ਪਸੰਦ ਆਈ, ਸ਼ਾਇਦ ਆਪਾਂ ਉਹ ਚੁੱਕ ਲਈਏ।
ਬਾਕੀ ਗਗਨ ਪਾਉਣ
ਆ ਸੇਵਾ ਬੜੀ ਕਰਨ ਦੇ ਆਈ ਓਏ ਹੋਏ।
ਠੀਕ ਆ। ਆਏ ਓਏ ਸੇਵਾ ਭਾਜੀ ਸਾਲਿਆ ਏ।
ਆਏ ਆ ਤੇ ਹੋਈ ਨਾ ਗੱਲ। ਹਾਂਜੀ ਮਿੱਤਰੋ, ਹੁਣ ਤੁਸੀਂ ਕਹਿਣਾ ਵੀ ਸਰਪ੍ਰਾਈਜ਼ ਕਾਹਦਾ ਆ? ਸਰਪ੍ਰਾਈਜ਼ ਇਹ ਵਲੌਗ 'ਚ ਹੀ ਮਿਲ ਜਾਣਾ ਤੁਹਾਨੂੰ, ਪਰ ਗੱਲ ਇਦਾਂ ਵਾ ਵੀ ਸਰਪ੍ਰਾਈਜ਼ ਹਲੇ ਸੂਣ ਆ।
ਲੇਟ ਹੋ ਗਏ।
ਇਹ ਵਲੌਗ ਆਪਾਂ ਅੱਜ ਹੀ ਪਾ ਦੇਣਾ, ਕੱਲ ਦਾ ਵਲੌਗ ਫੇਰ ਸ਼ੁਰੂ ਕਰ ਲੈਣਾ। ਤੇ ਆਪਾਂ ਹੁਣ ਪਿੰਡ ਦੀਆਂ ਗਲੀਆਂ 'ਚ ਤੁਰੇ ਫਿਰਦੇ ਆਹ ਸੜਕ ਤੇ ਨਾ ਮੈਂ ਬੜੇ ਚਿਰ ਬਾਅਦ ਤੁਰਿਆ ਇਹੋ ਜਿਹੀ ਗਲੀ 'ਚ।
ਉਹ ਬਿੱਲੀ ਰਾਹ ਕੱਟ ਗਈ
ਬਿੱਲੀ ਵੀ ਰਾਹ ਕੱਟ ਗਈ। ਤੇ ਹੁਣ ਇੱਥੇ ਆਪਾਂ ਬਾਜ ਦੀ ਭੂਆ ਵਾ, ਉਹਨਾਂ ਘਰੇ ਰਹਿ ਪੈਣਾ ਵਾ। ਆਪਾਂ ਪਿੰਡ ਆਏ ਛੱਜਲ ਵੱਢੀ ਤੇ ਇੱਥੇ ਆਪਾਂ ਰਾਤ ਕੱਢ ਕੇ ਟਾਈਮ ਸਪੈਂਡ ਕਰਕੇ ਸਵੇਰੇ ਤੁਹਾਨੂੰ ਦਵਾਂਗੇ ਹੁਣ ਸਰਪ੍ਰਾਈਜ਼। ਇਹ ਵਲੌਗ ਆਪਾਂ ਇੱਥੇ ਖਤਮ ਕਰ ਦੇਣਾ, ਰਾਤ ਨੂੰ ਕਰਾਂਗੇ ਐਡਿਟ। ਭੁੱਲ ਗਿਆ ਜੇ ਰਾਹ, ਕੀ ਕਰੀਏ। ਪਹਿਲਾਂ ਅਸੀਂ ਉਧਰਲੇ ਬੰਨੇ ਚੱਲ ਗਏ ਤੇ ਹੁਣ ਅਸੀਂ ਇੱਧਰ ਲੈ ਜਾਣ।
ਉਹਨੇ ਵੀ ਤੋੜ ਕੇ ਲਿਆ।
ਅਸੀਂ ਸਾਨੂੰ ਭੁੱਲ ਗਿਆ ਰਾਹ ਤੇ ਚੌਂਕ 'ਚ ਆ ਗਏ ਇੱਧਰ ਨੂੰ, ਇੱਧਰ ਨੂੰ ਵੀ ਗਲੀ, ਇੱਧਰ ਨੂੰ ਵੀ ਗਲੀ।
ਆ ਹੀ ਕਰ ਗਈ।
ਪਹਿਲਾਂ ਉੱਥੋਂ ਵੀ ਇੱਕ ਗਲੀ ਅਸੀਂ ਉੱਧਰ ਨੂੰ ਗਲਤ ਮੁੜ ਗਏ ਆ ਤੇ ਹੁਣ ਵੇਖ ਲਾ ਪੱਕਾ ਇਹੋ ਗਲੀ।
ਆਹੋ,
ਓਏ ਓਏ ਘਰ ਲੱਭ ਗਿਆ। ਫਾਈਨਲੀ ਡੈਸਟੀਨੇਸ਼ਨ ਤੇ ਪਹੁੰਚ ਗਏ ਆ। ਯਾ ਯਾ
ਪਾਵਰ ਬੈਂਕ ਵੀ ਮੁੱਕ ਗਈ।
ਪਾਵਰ ਬੈਂਕ ਵੀ ਹੋ ਗਈ ਖਤਮ। ਆਵੇ ਘਰ ਆ ਗਏ। ਉਹ ਚੋਬਰ ਵੇਨੇ ਕੀ ਕਰਦੇ ਆ ਗਏ। ਹਾਂਜੀ ਮਿੱਤਰੋ, ਗੱਲ ਭਲਾ ਕੀ ਬਣੀ ਆ, ਮੁੰਡੇ ਕਹਿੰਦੇ ਤਾਸ਼ ਖੇਡਣੀ ਅੱਧੀ ਅੱਧੀ ਰਾਤ, ਬੜਾ ਜੀ ਕਰਨ ਦੇ ਧੱਕੇ ਜੇ ਕੀ ਮਰੀ ਜੰਨਾ।
ਨਾਲ ਤੁਰੇ ਜਾਣ, ਤੁਰੇ ਜਾ ਤੁਰੇ।
ਅੱਧੀ
ਆ ਵੇਖ ਲਾ ਫਿਰ ਕਿੱਦਾਂ ਦਾ, ਫਿਰ ਨਾ ਮੈਨੂੰ ਕਹੀਂ।
ਆਏ ਓਏ, ਅੱਧੀ ਰਾਤ ਬੜਾ।
ਉਹਨਾਂ ਤਰੇਲ ਪਈ ਵੇਖੀ।
ਤਰੇਲ ਹੀ ਪੈਣੀ ਹੋਰ ਮਾਮਾ ਤੇ ਕੀ ਪੈ ਫੁੱਲ ਪੈ ਜਾਣ।
ਆਏ ਓਏ, ਆ ਵੀਰ ਹੁਣਾਂ ਦੀ ਦੁਕਾਨ ਆ ਤੇ ਆ ਇਹਦੀ ਭੂਆ ਦਾ ਮੁੰਡਾ ਵਾ, ਆ ਆ ਇਹਦੇ ਮਾਮੇ
ਜਦੋਂ ਜਦੋਂ ਨੇ ਆ ਕੀਤਾ ਨੇ ਕੈਮਰਾ ਘੁਮਾਇਆ।
ਸਾਰਿਆਂ ਨਾਲੋਂ ਵੱਡੀ ਗਲਤੀ, ਸਾਰਿਆਂ ਨਾਲੋਂ ਵੱਡੀ ਗਲਤੀ ਹੈ ਮੇਰੀ ਭੂਆ ਦਾ ਮੁੰਡਾ।
ਦਾ ਮੁੰਡਾ, ਇਹਦੀ ਭੂਆ ਦਾ ਮਾਮੇ ਦਾ ਮੁੰਡਾ ਆ ਭੂਆ।
ਤੂੰ ਵੀ ਗਲਤੀ ਆ।
ਭਰਾਵਾ ਘਰੇ ਘਰੇ ਤਾਸ਼ ਹੈਗੀ, ਵੀਰ ਨੇ ਘਰੋਂ ਤਾਸ਼ ਹੀ ਨਹੀਂ ਕੱਢੀ, ਬਾਹਰ ਹੈਗੀ ਵੀ ਤਾਸ਼ ਬਾਹਰ ਦੀ।
ਆਂਦਾ ਨਹੀਂ ਇੱਧਰ ਇੱਧਰ ਉਹ ਇੱਧਰ ਜਾਣਾ। ਉਹ ਲੈ
ਟਾਈਮ ਉਹ ਟਾਈਮ ਖਾਈ ਮੜਾਇਆ ਫੋਨ ਵੇਖੋ ਜਾਣ ਗਿਆਰਾਂ ਵੱਜ ਕੇ ਸੰਤਾਲੀ, ਬਾਰਾਂ ਵਜੇ ਲੱਗੇ ਤੇ ਅਸੀਂ ਗਲੀਆਂ 'ਚ ਤੁਰੇ ਫਿਰਦੇ ਸਪੈਸ਼ਲੀ ਤਾਸ਼ ਲੈਣ।
ਬਾਰਾਂ ਬਾਰਾਂ ਥੱਲੇ ਮਾਮਾ ਬੂਟ ਚੈੱਕ ਕਰਾਓ ਨਾ।
ਆਏ ਓਏ, ਨਾਲਾ ਵੀ ਚੈੱਕ ਕਰਾਣਾ ਡੰਡਾ ਸੋਨੇ ਵਾਲਾ।
ਆਏ ਓਏ, ਜਿੱਦਾਂ ਕਿੱਦਾਂ ਕਿ ਤੁਹਾਨੂੰ ਪਤਾ ਹੀ। ਆਏ ਓਏ
ਆਏ ਓਏ, ਤੇ
ਦੇ ਹੀ ਨਾ ਹਟਾ।
ਓਏ ਮਾਮਾ ਚੁੱਪ ਹੋਈ ਓਏ ਹੌਲੀ।
ਮੈਂ ਨਾ ਬਹੁਤ ਜ਼ਿਆਦੀ ਐਂਡ ਹੋਣ ਲੱਗੀ ਹੁਣ। ਸਪੈਸ਼ਲੀ ਤਾਸ਼ ਲੈਣ ਵੀਰ ਦੀ ਦੁਕਾਨੇ ਪਹੁੰਚ ਗਏ ਜੇ।
ਕਦੀ ਕਦੀ ਹੁੰਦੇ।
ਨਾ ਪੜਨਾ ਹੈ ਮਾਮਾ ਜੀ।
ਅੱਛਾ, ਕਦੀ ਕਦੀ ਹੁੰਦੇ ਇੱਥੇ।
ਸਵਰਨ ਸਿੰਘ ਕਰਿਆਨਾ ਸਟੋਰ, ਪਿੰਡ ਛੱਜਲ ਵੱਡੀ।
ਨਹੀਂ ਮਾਮਾ, ਆਉਂਦੀ ਹੈਗੀ ਰੋਜ਼ ਜਦੋਂ ਕੰਮ ਹੁੰਦੇ ਸੀ।
ਕੌਣ
ਪੂਰੀ ਬਾਸ਼ੀ ਆ ਵੀਰ।
ਉਸਾ ਛੱਪ ਥੋੜੀ ਆਉਣਾ ਕਿਹੜੇ ਦੇਈ ਜਾਈ।
ਉਹ ਆਈ ਗੱਲ। ਚਲੋ ਜੇ ਕਿਨੂੰ ਭੁੱਖ ਭੱਖ ਲੱਗੀ, ਨਰਾਇਣ ਤੂੰ ਖਾਣਾ ਨਾ ਰਾਤ ਨੂੰ
ਤਾਸ਼ ਕੋਈ ਵਧੀਆ ਵੇਖੀ, ਮਾੜੀ ਨਾ ਵੇਖੀ।
ਆਹ ਵੀ ਆਹ ਕਿੱਦਾਂ ਦੀ ਆ? ਠੀਕ ਹੈ।
ਰੱਖ ਨਹੀਂ, ਸਵੇਰੇ ਫੇਰ ਆਪਾਂ ਅੱਜ ਦੀ ਦਿਹਾੜੀ ਖੇਡਣੀ ਆ।
ਇੱਥੇ ਥੜ ਲਈ ਵੇ, ਪਲਾਸਟਿਕ ਵਾਲੀ ਨਹੀਂ ਹੈਗੀ, ਸਾਰਿਆਂ ਨੂੰ ਥੱਲੇ ਵੇ ਕਿਹੜੀ
ਆਹ ਵੇਖ ਯਾਰਾ ਵੀ ਹੈਗੀ ਇੱਕ। ਨਹੀਂ ਉਹ ਫੁੱਦੂ
ਵਾਲਾ ਕੌਣ ਦਾ
ਤੂਪਾ ਚਾਹੀਦਾ।
ਜੈਮ।
ਆਵੇ ਆਹ ਸੋਹਣੀ ਲੱਗਣ।
ਆਹੋ ਇਹ ਸਹੀ ਓ, ਪਲਾਸਟਿਕ ਵਾਲੀ ਆ।
ਨਹੀਂ, ਦੂਜੀ ਆ। ਕੋਈ ਨਹੀਂ, ਆਪਾਂ ਟਾਈਮ ਹੀ ਸਾਰਨਾ।
ਚੱਲ ਜੇ ਉਹ ਚੱਲ ਆਹ ਕੱਢ ਲਾ ਓਏ, ਆਹ ਲੈ ਲਾ ਜੇਮ ਵਧੀਆ ਈ। ਇਹ ਵੀ ਦੇਣੇ ਆ, ਯਾਦਾਂ ਏ, ਯਾਦਾਂ ਬਣ
ਆ ਗੱਲ ਕੀਤੀ ਮੁੰਡਿਆਂ ਨੂੰ।
ਕੋਕ ਲੈਣੀ ਨਾ ਪੀਜ਼ੇ ਦਾ ਪੈਕਟ ਲੈ ਇੱਕ।
ਜਾਂਦੀਆਂ ਵਾ, ਬੰਦੇ ਮੁੜ ਕੇ ਮਰ ਜਾਂਦੇ ਆ, ਯਾਦਾਂ ਰਹਿੰਦੀਆਂ।
ਲੰਨਾ ਕਿਹੜਾ
ਜਾਣ ਮੈਂ ਤਾਂ ਆਪਣਾ
ਮਾੜੀ ਕਰ ਗਿਆ ਮੈਂ।
ਰੀਅਲ ਜੂਸ ਆ ਪੀਓ, ਰੀਅਲ ਜੂਸ ਓਏ, ਰੀਅਲ ਪੀਣਾ ਰੀਅਲ ਜੂਸ।
ਕਿਹੜਾ ਇਹ ਸਾਰੇ ਮੇਰ
ਆਹੋ ਲਿਮਕਾ ਬੁੱਕ ਆਫ ਰਿਕਾਰਡ ਚ
ਲੈਣਾ ਨੀ ਤੂੰ ਲੈਣਾ
ਚੱਲੀ।
ਓਏ ਸੈਂਟਰ ਫਰੂ ਉਹ ਲੈ ਲਾ ਬਬਲ ਗਮਾ।
ਓਏ, ਤੂੰ ਲੈਣਾ ਇੱਥੇ
ਫੋਲੀ ਮੁੰਡਿਆਂ ਸ਼ਾਪਿੰਗ ਸ਼ਾਪਿੰਗ ਕਰਕੇ ਤੇ ਐਂਡ ਕਰਾ ਲਈ ਜੇ।
ਆਂਦਾ ਮੈਂ ਨਹੀਂ ਖਾਣਾ ਤੇ ਮੇਨ ਮੁੱਦਾ ਹੈ ਆਪਣਾ
ਆ ਫੜੀ।
ਮੇਨ
ਤਾਸ਼ ਦਾ।
ਓਏ ਉਹ ਚਾਰੇ ਦਾ ਮੰਮਾ ਕਰਾ ਲੂ।
ਮੁੱਦਾ ਤਾਸ਼ ਹੀ ਤੇ ਉਹ ਆਪਣਾ ਡਨ ਹੋ ਗਿਆ ਕੰਮ।
ਆ ਫੜੋ ਜਾਨ ਫੜੋ, ਆ ਫਰੂਟੀ ਚ ਪੈ ਦੋ ਆ ਪੀਏ ਯਾਰ।
ਇਹ ਨਹੀਂ ਪੀਣੀ ਬਸ
ਲੈ
ਚ ਪਾ ਓਏ, ਚਿੱਥੀ ਜਾਂਦਾ ਈ। ਭਾਈ ਆਜੀ
ਉਹ ਗਲਤ ਪਾਉਣੇ ਸਾਲੇ ਇਦਾਂ ਪਾਈ।
ਆਏ
ਹੁਣ ਚੱਲ ਇੱਥੇ ਕਰਾ
ਵੀਰ ਸਨੈਪ ਪਾਉਣ। ਚੱਲ ਚੱਲ ਬਣਾ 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 ਲੈਂਦੋ ਯਾਰ ਵੀਰ ਨੂੰ ਸਨੈਪ। ਚੱਲ ਚੱਲ ਕਰੀ ਫੇਰ ਰੀਸਟਾਰਟ।
ਛੇਤੀ ਕਰੇ ਤੇ ਪਸੀਨੋ ਪਸੀਨੀ ਹੋ ਗਿਆ ਮੈਂ ਤੇ, ਗਰਮੀ ਨਾਲ ਜਾਨ ਨਿਕਲਦੀ ਆ।
ਮੁੰਡੇ ਆਂਦੇ ਬਾਰਾਂ ਵਜੇ ਆਓ ਤੇ ਮੇਰੀ ਮਾਰ ਕੇ
ਬ్రో ਇਦਾਂ ਨਾ ਨਾ ਕਰ। ਚੱਲ ਬ్రో ਉਹ
ਬੰਦ ਕਰ।
ਤੋਤਾ ਤੂੰ ਛੱਡ
ਭਰਾਵਾ ਫਿਰ ਕੀ ਵਲੌਗ ਬਣਦਿਆ ਵਾ ਤੇ ਜਿਨ੍ਹਾਂ ਨੇ ਵੇਖਣੀ ਉਹ ਕੋਈ ਬੰਦੇ ਨਹੀਂ ਆ
ਰਹਿਣ ਦੇ ਵਲੋਗ, ਰਹਿਣ ਦੇ ਤੂੰ ਵਲੋਗ।
ਯਾਰ। ਬੋਲ।
ਕਹਿੰਦੇ ਬਾਰਾਂ ਵੱਜ ਗਏ ਮੁੰਡਿਓ, ਤੇ ਕਹਿੰਦੇ ਖਾਣਾ ਪੀਣਾ ਵਾ ਤੇ ਤਾਸ਼ ਖੇਡਣੀ ਆ।
ਤੂੰ ਤੇ ਗਏ ਬਾਰਾਂ ਵੱਜ ਗਏ।
Yes real juice.
ਚੱਲੀਏ।
ਚਲੋ ਹੁਣ।
ਇਹ ਵੀ ਵੇਲਾ ਨਾਲ ਕਰੈਕਸ ਲੈ ਕੇ ਮੁੰਡੇ ਜਾ ਰਹੇ ਆ। ਤਾਸ਼ ਦਾ ਪ੍ਰਬੰਧ ਹੋ ਗਿਆ ਏ,
ਤਾਸ਼ ਅੱਗੇ ਇੱਕ ਨਹੀਂ ਆ ਗਈਆਂ, ਦੋ ਦੋ ਹੋ ਗਈਆਂ।
ਦੋ ਦੋ ਆ ਗਈਆਂ ਏ, ਕਿੰਨਾ ਮਜ਼ਾ ਆਏਗਾ ਅੱਜ। ਲਈ ਆਪਾਂ ਕਮਰੇ ਦੇ ਵਿੱਚ ਆ ਗਏ ਤੇ ਹੁਣ ਆਪਾਂ ਤਾਸ਼ ਦੀ ਲੱਗੇ ਆ ਇੱਕ ਵਾਰੀ ਲਾਉਣ। ਅੱਜ ਪਨਿਸ਼ਮੈਂਟ ਵੀ ਰੱਖੀਏ ਯਾਰ, ਮਜ਼ਾਕ ਨਹੀਂ ਯਾਰ।
ਮੈਂ ਤੇਰੇ ਕਦੇ ਨਹੀਂ ਮੈਂ ਦੱਸੂਗਾ।
ਭਾਬੀ ਤੂੰ ਵੀ ਬਣ ਜਾਣਾ ਵਾ, ਬਣ ਜਾਣਾ ਤੂੰ ਦੱਸ ਦੇ।
ਤੇ ਮੁੰਡੇ ਆ ਇੱਕ ਤਾਸ਼ ਇੱਥੋਂ ਇੱਕ ਇੱਥੋਂ। ਵੇਖ ਲਓ ਕਿੰਨਾ ਇਹ ਰੱਬ ਬਣਾ ਜਿਹੜਾ ਬੜਾ
ਗਾਲ ਕੱਢ ਦੇ, ਗਾਲ ਕੱਢ ਦੇ।
ਗਾੜੀਆਂ ਭੁੱਲ ਗਿਆ।
ਗੱਲ ਨਹੀਂ ਆਈ ਮਾਮਾ, ਉਹ ਵੱਖਰੀ ਕੋਈ ਕੀ ਹੋਇਆ?
ਯਾ ਯਾ
ਗਿਆਨੀ ਤੇਰੇ ਮਾਸਾ ਨਹੀਂ ਕਰਦੇ ਪਰੇਸ਼ਾਨ ਹੁੰਦੇ।
ਮਾਂ ਤੇ ਹੱਸਿਆ ਸੀ ਮਾਮਾ ਨੂੰ ਫਿਰ ਚੁੱਪ ਕਰਾ।
ਨਹੀਂ, ਯਾ ਨਹੀਂ ਨਹੀਂ ਯਾ
ਮਾਂ ਤੇ ਹੱਸਣ ਲੱਗਾ।
ਆਹ ਹੱਥ ਕਰਦੇ
ਇੰਨੀ ਇੰਨੀ ਮੁਸਕਰਾਹਟ ਮੈਂ ਪਹਿਲੀ ਨਹੀਂ ਵੇਖੀ ਇਹਦੇ ਚਿਹਰੇ।
ਅੱਗਾਂ ਕੋਈ ਆਊਗਾ ਤੇ ਉਹਨੂੰ ਫੜਾ ਦੀ ਭਰਾਵਾ।
ਆ ਗੁਰੂਆ ਰੂਮ ਫਰੈਸ਼ਨਰ ਹੀ
ਮੈਂ ਸਾਲੇ ਇਧਰ ਸਮਝ ਕੇ ਲਾ ਲਿਆ।
ਇਧਰ ਸਮਝ ਕੇ ਲਾ ਲਿਆ।
ਇਹਦਾ
ਵੇਚ ਕੇ ਲਾਉਂਦੇ ਆ ਤੇ ਕੁੜੀ ਹੱਥੇ
ਇਹ ਇੱਥੇ ਰੱਖ ਅਰਲੁਰਲਬਾ।
ਅੱਲਲ ਬਲੰਡ।
ਇਸ ਦਾ ਦੁਬਈ ਦਾ ਨਾ ਮੈਂ।
ਆਹੋ।
ਹੂੰ
ਆਏ ਓਏ
ਆਏ ਓਏ ਭਾਜੀ, ਰਿਚਨੈਸ ਹੈ ਨਾ ਜਿਹੜੀ ਸਾਰੇ ਬੰਨੋਂ ਹੀ, ਸਾਰੇ ਬੰਨਿਓ ਦਿਖੰਦੀ ਆ।
ਰਿਚਨੈਸ ਤੇ ਬ్రో ਜਿੱਦਾਂ ਕਿੱਦਾਂ ਕੀ
ਤੇ ਇਹ ਵਾਹਿਗੁਰੂ।
ਯਾਰ, ਰੱਬ ਨੂੰ ਪਤਾ ਵਾ ਨਾ।
ਐਡ ਨੂੰ ਕਰ।
ਤੇ ਚਲੋ ਫਿਰ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ, ਤੇ ਸਰਪ੍ਰਾਈਜ਼ ਨੂੰ ਵੇਖਣ ਵਾਸਤੇ ਵਲੌਗ ਨਾਲ ਜੁੜੇ ਰਹੋ। ਚੈਨਲ ਵਲੌਗ ਵਧੀਆ ਲੱਗਾ ਇਦਾਂ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਚਲੋ ਫਿਰ ਠੀਕ ਆ, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਸਾਰਿਆਂ ਦਾ ਸਤਿ ਸ਼੍ਰੀ ਅਕਾਲ।